ਇਹ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਫਤਿਹਗੜ੍ਹ ਸਾਹਿਬ ਦੇ ਸਰਹੰਦ ਕੋਲੋਂ ਲੰਘਦੀ ਭਾਖੜਾ ਨਹਿਰ ਦੀਆਂ ਨੇ, ਜਿੱਥੇ ਕਿ ਮੰਡੀ ਗੋਬਿੰਦਗੜ੍ਹ ਦਾ ਇੱਕ ਵਿਅਕਤੀ ਆਪਣੀ ਕਾਰ ਸਮੇਤ ਭਾਖੜਾ ਨਹਿਰ ਵਿੱਚ ਡਿੱਗ ਜਾਂਦਾ ਹੈ। ਹੁਣ ਸਵਾਲ ਖੜਾ ਇਹ ਹੁੰਦਾ ਹੈ ਕਿ ਇਹ ਵਿਅਕਤੀ ਕਾਰ ਨੂੰ ਫਲੋਟਿੰਗ ਨੇੜੇ ਕੱਚੀ ਸੜਕ ਤੋਂ ਕਿਉਂ ਲੈ ਕੇ ਆਇਆ ਅਤੇ ਇਹ ਕਾਰ ਨਹਿਰ ਵਿੱਚ ਕਿਵੇਂ ਡਿੱਗੀ। ਗੋਤਾਖੋਰਾਂ ਨੇ ਬਚਾਅ ਕਾਰਜ ਸ਼ੁਰੂ ਕੀਤੇ ਸਨ। ਕਾਰ ਨੂੰ ਤਾਂ ਲੱਭ ਲਿਆ ਗਿਆ, ਪਰ ਅਜੇ ਤੱਕ ਡਰਾਈਵਰ ਦਾ ਕੋਈ ਸੁਰਾਗ ਨਹੀਂ ਹੈ। ਵਿਅਕਤੀ ਕਾਰ ਨੂੰ ਫਲੋਟਿੰਗ ਨੇੜੇ ਕੱਚੀ ਸੜਕ ਤੋਂ ਕਿਉਂ ਲੈ ਕੇ ਆਇਆ, ਕਾਰ ਨਹਿਰ ਵਿੱਚ ਕਿਵੇਂ ਡਿੱਗੀ, ਇਹ ਸਾਰੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕਾਰ ਪਾਣੀ ਦੇ ਤੇਜ਼ ਵਹਾਅ ਕਾਰਨ ਕਰੀਬ ਤਿੰਨ ਕਿਲੋਮੀਟਰ ਦੂਰ ਜਾ ਚੁੱਕੀ ਸੀ, ਜਿਸ ਨੂੰ ਗੋਤਾਖੋਰਾਂ ਨੇ ਕਾਫੀ ਮੁਸ਼ਕਲ ਤੋਂ ਬਾਅਦ ਬਾਹਰ ਕੱਢਿਆ। ਫਤਿਹਗੜ੍ਹ ਸਾਹਿਬ ਦੇ ਡੀਐਸਪੀ ਸੁਖਨਾਥ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦੇ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
सलाम। जिस तरीके से आपको पता है कि रात एक है ना कार गिर गई थी, होंडा वालों होंडा वालों की है ये, सरहिंद रेस्टोरेंट फ्लोटिंग से गिरी थी, जहां से थोड़े दिन पहले एक बस गिरी थी, उसी जगह ये भी आगे तकरीबन दो ढाई किलोमीटर दूर ये गाड़ी आ गई है। ये थोड़ा हेड है यहाँ पे, एक जा रही है दिल्ली की साइड और एक जा रही है उधर अपना राजस्थान की साइड। तो यहाँ पर आके गाड़ी रुकी है। अभी देखते जाके इंशाल्लाह किस तरह का माहौल होगा, किस तरह से होगा, आप वीडियो के अंत तक बने रहिए।
ਸੀ ਨਹਿਰ ਦੇ ਵਿੱਚ ਗੱਡੀ ਗਿਰੀ।
ਉਹ ਜੀ ਦਸ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਹ ਸੋਂਡਾ ਹੈ ਕਨਾਲ ਤੇ ਕਿ ਹੈਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ। ਤਾਂ ਅਸੀਂ ਉੱਥੇ ਗੋਤਾਖੋਰ ਬੁਲਾ ਲਏ ਸੀ। ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ, ਹੁੰਡਾਈ ਵੈਨਿਊ ਹੈ white colour. In the mean time ਉਹਨਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਪੈਂਤੀ ਸਾਲ, ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਸੀ ਗੱਡੀ ਲੈ ਕੇ ਤੇ ਗੱਡੀ ਹੁਣ ਖੜੀ ਹੈ, ਚੱਲ ਰਹੀ ਹੈ ਕਿ ਮੈਂ ਨਹੀਂ ਹੈ ਤੇ ਕੁਛ ਅਜੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਪਰ ਸੰਤੋਸ਼ ਕੁਮਾਰ ਵੀ ਸੀਗੇ ਤੇ ਗੱਡੀ ਅਸੀਂ ਜੇਲ੍ਹ ਦਾ ਚਲਾ ਕੇ ਆਇਆ ਲੱਗਦਾ ਹੈ ਰਾਤ ਨੂੰ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਜੋ ਪਰਿਵਾਰ ਵਾਲਿਆਂ ਨੇ ਦੱਸਿਆ, ਉਹ ਸੰਤੋਸ਼ ਕੁਮਾਰ ਸੀ ਉਹ।
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ, ਸਾਡੀ ਕੋਈ ਇਹ ਗੱਲ ਨਹੀਂ, ਹਾਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ, ਉੱਥੋਂ ਅੰਦਰ ਐਂਟਰ ਕੀਤੀ ਹੈ, ਜੋ ਦੇਖ ਰਹੇ ਹਾਂ ਸਾਡੀਆਂ ਟੀਮਾਂ ਲੱਗੀਆਂ ਨੇ।
ਤੇ ਗੋਤਾਖੋਰਾਂ ਵੱਲੋਂ ਹੋਏ ਬਾਕੀ ਡਰਾਈਵਰ ਦੇ ਪਾਸ ਕੀਤੀ ਹੈ ਜੀ।
ਹਾਂਜੀ, ਉਹ ਗੋਤਾਖੋਰਾਂ ਨੇ ਦੇਖੋ ਜੇ ਤਾਂ ਵਰਸਟ ਕੇਸ ਨਹੀਂ ਉਹ ਵਿੱਚ ਹੋਈ ਫਿਰ ਉਹਨਾਂ ਦੀ ਡੈਥ ਹੋ ਗਈ ਹੋਈ। ਤਾਂ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ ਉਹਨਾਂ ਨੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾ ਦਿੱਤਾ WhatsApp।
ਕੰਮ ਕੀ ਕਰਦਾ ਸੀ?
ਕੀ ਕੰਮ ਸੀ ਕਿਆ?
ਅਸੀਂ ਵੀ ਸਾਰੇ ਥਾਣਿਆਂ 'ਚ ਜਿਹੜੇ ਨਹਿਰ ਦੇ ਨਾਲ ਲੱਗਦੇ ਥਾਣਿਆਂ 'ਚ ਮੈਸੇਜ ਲਾ ਰਹੇ।
ਸਰ, ਕੀ ਕੰਮ ਕਰ ਕਾਰ ਸੀ ਉਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ ਉੱਥੇ ਕੋਈ ਮਤਲਬ ਕੋਈ ਵਗੈਰਾ, ਕੋਈ ਛੋਟਾ ਮਤਲਬ ਇਸ ਤਰ੍ਹਾਂ ਦੇ ਜੋ ਤੱਕ ਇਨੀਸ਼ੀਅਲ।